ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਦੱਸਣ ਜਾ ਰਹੇ ਹਾਂ ਕਿ ਸ਼ਾਮ ਕੌਰ ਨੂੰ ਤੰਦੂਰ ਦੇ ਵਿੱਚ ਕਿਉਂ ਭੁੰਨਿਆ ਗਿਆ ਸੀ। ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ ਕਿ ਕੌਣ ਸੀ ਉਹ ਸ਼ਾਮ ਕੌਰ ਅਤੇ ਉਸ ਨੂੰ ਤੰਦੂਰ ਦੇ ਵਿੱਚ ਕਿਉਂ ਸਾੜਿਆ ਗਿਆ ਸੀ। ਆਓ ਇਸ ਸਾਖੀ ਦੇ ਵਿੱਚ ਗੱਲ ਕਰਦੇ ਹਾਂ। ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਸਰਲੀ ਵਿੱਚ ਸਰਦਾਰ ਬਸੰਤ ਸਿੰਘ ਦੇ ਘਰ ਬਹੁਤ ਚਿਰਾਂ ਪਿੱਛੋਂ ਇੱਕ ਬੱਚੀ ਨੇ ਜਨਮ ਲਿਆ ਅਤੇ ਉਸ ਦਾ ਨਾਮ ਸ਼ਾਮ ਕੌਰ ਰੱਖਿਆ ਗਿਆ। ਬਸੰਤ ਸਿੰਘ ਚੰਗੇ ਸੁਭਾਅ ਵਾਲਾ ਅਤੇ ਅਮੀਰ ਆਦਮੀ ਸੀ, ਜਿਸ ਦੇ ਕੋਲ ਬਹੁਤ ਸਾਰਾ ਧਨ ਅਤੇ ਤਕੜੀਆਂ ਜ਼ਮੀਨਾਂ ਸਨ। ਜਦੋਂ ਸ਼ਾਮ ਕੌਰ ਦਾ ਜਨਮ ਹੋਇਆ ਤਾਂ ਉਸ ਦੇ ਪਿਤਾ ਨੂੰ ਉਸ ਦੇ ਭਵਿੱਖ ਬਾਰੇ ਫਿਕਰ ਹੋਣ ਲੱਗੀ ਕਿ ਬੱਚੀ ਦਾ ਭਵਿੱਖ ਜਾਣਿਆ ਜਾਵੇ। ਸਰਦਾਰ ਬਸੰਤ ਸਿੰਘ ਨੇ ਘਰ ਵਿੱਚ ਪੰਡਤਾਂ ਨੂੰ ਬੁਲਾਇਆ ਤਾਂ ਪੰਡਤ ਕਹਿਣ ਲੱਗੇ ਕਿ ਇਸ ਦੇ ਪੈਰ ਵਿੱਚ ਸਫ਼ਰ ਦਾ ਕੰਡਾ ਭਾਰੀ ਹੈ, ਮਤਲਬ ਕਿ ਬੀਬੀ ਸ਼ਾਮ ਕੌਰ ਨੇ ਲੰਮਾ ਸਫ਼ਰ ਤੈਅ ਕਰਨਾ ਹੈ ਅਤੇ ਇਸ ਵਿੱਚ ਉਸ ਦੀ ਜਾਨ ਵੀ ਜਾ ਸਕਦੀ ਹੈ। ਹੌਲੀ-ਹੌਲੀ ਸ਼ਾਮ ਕੌਰ ਵੱਡੀ ਹੋਣ ਲੱਗੀ। ਪੰਡਤਾਂ ਨੇ ਬਸੰਤ ਸਿੰਘ ਨੂੰ ਦੱਸਿਆ ਸੀ ਕਿ ਉਸ ਦੀ ਬੱਚੀ ਦਾ ਇੱਕ ਚੂਰ ਦੇ ਹੱਥੋਂ ਉਸ ਦਾ ਜਾਨੀ ਨੁਕਸਾਨ ਵੀ ਹੋਵੇਗਾ ਅਤੇ ਇਸ ਤਰ੍ਹਾਂ ਕਰਦਿਆਂ ਕਰਦਿਆਂ ਬੀਬੀ ਸ਼ਾਮ ਕੌਰ ਵੱਡੀ ਹੋਣ ਲੱਗੀ ਅਤੇ ਬਸੰਤ ਸਿੰਘ ਨੇ ਆਪਣੀ ਬੱਚੀ ਦੀ ਦੇਖ ਰੇਖ ਚੰਗੇ ਲੋਕਾਂ ਦੇ ਰਾਹੀਂ ਕਰਵਾਈ ਅਤੇ ਉਸ ਨੂੰ, ਸ਼ਾਮ ਕੌਰ ਨੂੰ ਘਰ ਵਿੱਚ ਰਾਜਕੁਮਾਰੀਆਂ ਦੇ ਵਾਂਗ ਪਾਲਿਆ ਗਿਆ। ਜਿਵੇਂ ਜਿਵੇਂ ਸ਼ਾਮ ਕੌਰ ਵੱਡੀ ਹੋਣ ਲੱਗੀ ਤਾਂ ਉਸ ਦੇ ਹੁਸਨ ਦੇ ਚਰਚੇ ਚਾਰੋਂ ਪਾਸੇ ਹੋਣ ਲੱਗੇ ਅਤੇ ਹਰ ਇੱਕ ਵਿਅਕਤੀ ਸ਼ਾਮ ਕੌਰ ਨੂੰ ਦੇਖਣਾ ਚਾਹੁੰਦਾ ਸੀ। ਪਰ ਪਿੰਡ ਦੇ ਇੱਕ ਜਾਗੀਰਦਾਰ, ਇੱਕ ਅਮੀਰ ਵਿਅਕਤੀ ਦੀ ਲੜਕੀ ਤੱਕ ਪਹੁੰਚ ਕਰਨਾ ਇੱਕ ਆਮ ਗੱਲ ਨਹੀਂ ਸੀ। ਬਸੰਤ ਸਿੰਘ ਨੇ ਆਪਣੇ ਨਾਲ ਦੇ ਪਿੰਡ ਜਵਾਹਰ ਸਿੰਘ ਭੀਲਾ ਦੇ ਲੜਕੇ ਨਾਲ ਸ਼ਾਮ ਕੌਰ ਦਾ ਵਿਆਹ ਕਰ ਦਿੱਤਾ ਅਤੇ ਸ਼ਾਮ ਕੌਰ ਆਪਣੇ ਪਤੀ ਦੇ ਨਾਲ ਬਹੁਤ ਖੁਸ਼ ਸੀ। ਸ਼ਾਮ ਕੌਰ ਦਾ ਪਤੀ ਫੌਜ ਵਿੱਚ ਭਰਤੀ ਹੋ ਗਿਆ ਸੀ। ਉਹ ਅੰਮ੍ਰਿਤਸਰ ਦੇ ਇੱਕ ਨਵੇਂ ਇਲਾਕੇ ਦੇ ਵਿੱਚ ਰਹਿਣ ਲੱਗ ਪਏ। ਕਹਿੰਦੇ ਹਨ, ਸ਼ਾਮ ਕੌਰ ਨੂੰ ਉਸਦਾ ਪਤੀ ਜਵਾਹਰ ਸਿੰਘ ਆਪਣੇ ਨਾਲ ਛਾਉਣੀ ਦੇ ਵਿੱਚ ਲੈ ਗਿਆ ਸੀ ਅਤੇ ਉੱਥੇ ਉਹ ਕਈ ਦਿਨ ਰੁਕੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਵਾਪਸ ਘਰ ਪਰਤਣਾ ਸੀ। ਜਦੋਂ ਉਹ ਉੱਥੋਂ ਵਾਪਸ ਆਏ, ਉਹ ਹਾਲ ਪਹੁੰਚੀ ਤਾਂ ਉਹਨਾਂ ਨੇ ਉੱਥੋਂ ਜਲਦੀ ਦੇ ਵਿੱਚ ਡਾਕ ਗੱਡੀ ਫੜ ਲਈ ਅਤੇ ਉਹ ਉੱਥੋਂ ਅੰਮ੍ਰਿਤਸਰ ਪਹੁੰਚ ਗਏ। ਜਦੋਂ ਜਵਾਹਰ ਸਿੰਘ ਸ਼ਾਮ ਕੌਰ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ ਤਾਂ ਉਹਨਾਂ ਨੇ ਉੱਥੇ ਢਾਬੇ ਤੇ ਰੋਟੀ ਖਾਧੀ। ਸ਼ਾਮ ਕੌਰ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਮੈਂ ਇੱਥੇ ਨਹੀਂ ਰਹਿਣਾ, ਮੈਂ ਤੁਹਾਡੇ ਨਾਲ ਹੀ ਜਾਣਾ ਹੈ। ਤਾਂ ਉਸਦਾ ਪਤੀ ਕਹਿਣ ਲੱਗਾ ਕਿ ਉਹ ਉਸ ਨੂੰ ਨਾਲ ਹੀ ਲੈ ਕੇ ਜਾਵੇਗਾ। ਜਦੋਂ ਉਹਨਾਂ ਨੇ ਡਾਕ ਦੀ ਗੱਡੀ ਤੇ ਵਾਪਸ ਜਾਣਾ ਚਾਹਿਆ ਅਤੇ ਰੇਲਵੇ ਸਟੇਸ਼ਨ ਤੇ ਖੜ੍ਹੇ ਸਨ, ਤਾਂ ਭੀੜ ਵਿੱਚ ਸ਼ਾਮ ਕੌਰ ਸਟੇਸ਼ਨ ਤੇ ਆਪਣੇ ਪਤੀ ਨਾਲੋਂ ਵਿਛੜ ਗਈ। ਤਾਂ ਸ਼ਾਮ ਕੌਰ ਦਾ ਪਤੀ ਰੇਲ ਗੱਡੀ ਵਿੱਚ ਚੜ੍ਹ ਗਿਆ ਅਤੇ ਉਸ ਨੂੰ ਲੱਭਦਾ ਲੱਭਦਾ ਉਦੋਂ ਤੱਕ ਰੇਲ ਸਟੇਸ਼ਨ ਨੂੰ ਛੱਡ ਚੁੱਕੀ ਸੀ ਅਤੇ ਸ਼ਾਮ ਕੌਰ ਆਪਣੇ ਪਤੀ ਨੂੰ ਕਮਲਿਆਂ ਦੇ ਵਾਂਗ ਲੱਭ ਰਹੀ ਸੀ ਅਤੇ ਉਹ ਉੱਚੀ ਉੱਚੀ ਰੋ ਰਹੀ ਸੀ। ਤਾਂ ਇੰਨੇ ਨੂੰ ਰੇਲਵੇ ਸਟੇਸ਼ਨ ਤੇ ਬਾਬੂ ਆ ਗਿਆ ਅਤੇ ਉਸ ਨੂੰ ਰੋਂਦਿਆਂ ਹੋਇਆਂ ਵੇਖ ਕੇ ਪੁੱਛਣ ਲੱਗਾ ਅਤੇ ਸ਼ਾਮ ਕੌਰ ਨੇ ਦੱਸਿਆ ਕਿ ਮੈਂ ਆਪਣੇ ਪਤੀ ਨਾਲੋਂ ਵਿਛੜ ਗਈ ਹਾਂ। ਰੇਲਵੇ ਸਟੇਸ਼ਨ ਦੇ ਬਾਬੂ ਨੇ ਉਸ ਨੂੰ ਇੱਕ ਕਮਰੇ ਦੇ ਵਿੱਚ ਪਨਾਹ ਦੇ ਦਿੱਤੀ ਸੀ ਅਤੇ ਉੱਥੇ ਜਦੋਂ ਉਸ ਨੂੰ ਰਾਤ ਹੋ ਗਈ ਹੋਈ ਤਾਂ ਅਤੇ ਸ਼ਾਮ ਕੌਰ ਨੂੰ ਰਾਤ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ, ਤਾਂ ਉਹ ਉੱਥੋਂ ਕਮਰੇ ਦੇ ਵਿੱਚੋਂ ਹੌਲੀ-ਹੌਲੀ ਆਪਣੇ ਆਪ ਨੂੰ ਢੱਕ ਕੇ ਬਾਹਰ ਨਿਕਲੀ ਅਤੇ ਉਸਨੇ ਸਾਹਮਣੇ ਇੱਕ ਢਾਬਾ ਦੇਖਿਆ। ਜਦੋਂ ਉਹ ਉੱਥੇ ਢਾਬੇ ਤੇ ਪਹੁੰਚ ਗਈ ਤਾਂ ਉਸ ਢਾਬੇ ਤੇ ਰਹਿਣ ਵਾਲੇ ਇੱਕ ਚੋਰ ਤੇ ਚੋਰਨੀ ਸ਼ਾਮ ਕੌਰ ਵੱਲ ਵੇਖ ਕੇ ਬੜੀ ਹੈਰਾਨੀ ਹੋਈ ਅਤੇ ਉਹ ਉਸ ਨੂੰ ਵੇਖ ਕੇ ਬੇਈਮਾਨ ਹੋ ਗਏ। ਝੂਰੀ ਨੇ ਸ਼ਾਮ ਕੌਰ ਨੂੰ ਆਪਣੇ ਘਰ ਰੱਖ ਲਿਆ। ਕਹਿੰਦੇ ਹਨ ਕਿ ਝੂਰ ਅਤੇ ਝੂਰੀ ਨੇ ਰਾਤੋਂ ਰਾਤ ਸਲਾਹ ਕਰ ਲਈ ਕਿ ਸ਼ਾਮ ਕੌਰ ਨੂੰ ਮਾਰ ਕੇ ਉਸ ਦੇ ਸਾਰੇ ਗਹਿਣੇ ਗੱਟੇ ਖੋਹ ਲੈਣਗੇ। ਇਸ ਤਰ੍ਹਾਂ ਇੱਕ ਰਾਤ ਬੀਤ ਗਈ ਅਤੇ ਦੂਸਰੀ ਰਾਤ ਆਈ ਤਾਂ ਝੂਰੀ ਨੇ ਆਪਣੀ ਚਾਲ ਚੱਲੀ। ਉਸ ਨੇ ਸ਼ਾਮ ਕੌਰ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ। ਉਸ ਨੇ ਸ਼ਾਮ ਕੌਰ ਦੇ ਦਿਲ ਦਾ ਸਾਰਾ ਹਾਲ ਪੁੱਛ ਲਿਆ, ਸਾਰਾ ਭੇਤ ਲੈ ਲਿਆ। ਝੂਰੀ ਨੇ ਆਪਣੇ ਪਤੀ ਨੂੰ ਵੀ ਇਹ ਗੱਲ ਦੱਸ ਦਿੱਤੀ। ਜਦੋਂ ਸ਼ਾਮ ਕੌਰ ਨੇ ਆਪਣਾ ਸਾਰਾ ਭੇਤ ਝੂਰੀ ਨੂੰ ਦੱਸ ਦਿੱਤਾ ਤਾਂ ਸ਼ਾਮ ਕੌਰ ਦਾ ਮਨ ਹਲਕਾ ਹੋ ਗਿਆ ਅਤੇ ਉਹ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਨ ਲੱਗੀ ਅਤੇ ਉਸ ਨੂੰ ਸ਼ਾਮ ਕੌਰ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਝੂਰੀ ਉਸ ਦੀ ਮਦਦ ਕਰੇਗੀ, ਆਪਣੇ ਪਤੀ ਨੂੰ ਜਲਦੀ ਤੋਂ ਜਲਦੀ ਲੱਭ ਲਵੇਗੀ। ਝੂਰ ਅਤੇ ਝੂਰੀ ਨੇ ਰਾਤ ਨੂੰ ਅੱਧੀ ਰਾਤ ਹੋਈ ਤਾਂ ਸ਼ਾਮ ਕੌਰ ਨੂੰ ਮੰਜੇ ਦੇ ਨਾਲ ਬੰਨ੍ਹ ਲਿਆ ਅਤੇ ਉਸਦੇ ਗਹਿਣੇ ਗੱਟੇ ਸਾਰੇ ਉਤਾਰ ਲਏ। ਝੂਰ ਅਤੇ ਝੂਰੀ ਨੇ ਸ਼ਾਮ ਕੌਰ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਅਤੇ ਉਸ ਨੂੰ ਜਾਨੋਂ ਮਾਰ ਦਿੱਤਾ। ਜਦੋਂ ਸ਼ਾਮ ਕੌਰ ਦੀ ਮੌਤ ਹੋਈ ਤਾਂ ਉਸ ਦੇ ਅੰਦਰੋਂ ਭੌਰ ਉੱਡ ਕੇ ਜਵਾਹਰ ਸਿੰਘ ਦੇ ਕੋਲ ਪਹੁੰਚਿਆ ਅਤੇ ਉਸ ਨੂੰ ਸੁਪਨੇ ਦੇ ਵਿੱਚ ਜਾ ਦੱਸਿਆ ਕਿ ਉਸ ਦੀ ਸੋਹਣੀ ਸੁਨੱਖੀ ਨਾਰ ਨੂੰ ਝੂਰ ਨੇ ਮਾਰ ਦਿੱਤਾ ਹੈ। ਤਾਂ ਜਦੋਂ ਜਵਾਹਰ ਸਿੰਘ ਨੇ ਇਹ ਖੌਫਨਾਕ ਸੁਪਨਾ ਦੇਖਿਆ ਤਾਂ ਉਹ ਪਰੇਸ਼ਾਨ ਹੋ ਗਿਆ, ਉਸ ਨੂੰ ਬੇਚੈਨੀ ਹੋ ਗਈ ਅਤੇ ਉਸ ਨੇ ਆਪਣੀ ਰੇਲ ਦੀ ਟਿਕਟ ਕਟਵਾ ਲਈ ਅਤੇ ਵਾਪਿਸ ਅੰਮ੍ਰਿਤਸਰ ਪਹੁੰਚ ਗਿਆ ਅਤੇ ਉਸ ਨੇ ਉੱਥੇ ਪਹੁੰਚ ਕੇ ਆਪਣੀ ਘਰਵਾਲੀ ਸ਼ਾਮ ਕੌਰ ਦੀ ਇੱਕ ਧੁੰਦਲੀ ਜਿਹੀ ਤਸਵੀਰ ਉਸ ਨੇ ਰੇਲਵੇ ਸਟੇਸ਼ਨ ਦੇ ਬਾਬੂ ਨੂੰ ਦਿਖਾਈ ਅਤੇ ਕਹਿਣ ਲੱਗਾ ਕਿ ਇਹ ਉਸ ਦੀ ਪਤਨੀ ਹੈ। ਤਾਂ ਉਸ ਬਾਬੂ ਨੂੰ 4 ਦਿਨ ਪਹਿਲਾਂ ਉਹ ਘਟਨਾ ਵਾਪਰੀ ਸੀ ਜਦੋਂ ਉਸ ਨੇ ਸ਼ਾਮ ਕੌਰ ਨੂੰ ਦੇਖਿਆ ਸੀ, ਤਾਂ ਉਹ ਉਸ ਨੂੰ ਯਾਦ ਆ ਗਈ ਅਤੇ ਉਹ ਜਵਾਹਰ ਸਿੰਘ ਨੂੰ ਕਹਿਣ ਲੱਗਾ, ਇਹ ਔਰਤ ਰਾਤ ਨੂੰ ਇੱਥੇ ਝੂਰੀ ਦੇ ਹੋਟਲ ਤੇ ਖਾਣਾ ਖਾ ਰਹੀ ਸੀ। ਜਵਾਹਰ ਸਿੰਘ ਉਸ ਦੀ ਗੱਲ ਸੁਣ ਕੇ ਹੌਲੀ-ਹੌਲੀ ਉਸ ਝੂਰ ਅਤੇ ਝੂਰੀ ਦੇ ਹੋਟਲ ਉੱਤੇ ਪਹੁੰਚ ਗਿਆ ਅਤੇ ਗੱਲਾਂ ਬਾਤਾਂ ਰਾਹੀਂ ਝੂਰ ਅਤੇ ਝੂਰੀ ਤੋਂ ਪਤਾ ਕਰਨਾ ਸ਼ੁਰੂ ਕੀਤਾ ਅਤੇ ਉੱਧਰ ਝੂਰ ਅਤੇ ਝੂਰੀ ਨੂੰ ਇਸ ਗੱਲ ਦਾ ਡਰ ਸਤਾ ਰਿਹਾ ਸੀ ਕਿ ਜਵਾਹਰ ਸਿੰਘ ਹੁਣ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਅਤੇ ਦੂਸਰੇ ਪਾਸੇ ਝੂਰੇ ਨੇ ਸ਼ਾਮ ਕੌਰ ਦਾ ਗੋਸ਼ਤ ਪਤੀਲੇ ਦੇ ਵਿੱਚ ਰਿੰਨ੍ਹ ਦਿੱਤਾ ਅਤੇ ਸ਼ਾਮ ਕੌਰ ਦੀ ਇੱਕ ਉਂਗਲ ਦੇ ਵਿੱਚ ਮੁੰਦਰੀ ਰਹਿ ਗਈ ਸੀ, ਜੋ ਕਿ ਉਹ ਗੋਸ਼ਤ ਦੇ ਵਿੱਚ ਜਵਾਹਰ ਸਿੰਘ ਦੀ ਕੌਲੀ ਦੇ ਵਿੱਚ ਆ ਗਈ ਸੀ। ਜਦੋਂ ਜਵਾਹਰ ਸਿੰਘ ਨੇ ਦੇਖਿਆ ਕਿ ਉਸਦੇ ਖਾਣੇ ਦੇ ਅੰਦਰ ਕਿਸੇ ਔਰਤ ਦੀ ਮੁੰਦਰੀ ਹੈ, ਤਾਂ ਉਹ ਇੱਕਦਮ ਹੈਰਾਨ ਹੋ ਗਿਆ। ਪੂਰੀ ਸਾਖੀ ਸੁਣਨ ਦੇ ਲਈ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।